ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 78ਵਾਂ ਦਿਨ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ। ਅੱਜ ਤੁਹਾਨੂੰ ਅਸੀਂ ਵੀਰ Ammy virk style Patiala ਸ਼ਾਹੀ ਦਸਤਾਰ ਸਜਾ ਕੇ ਦਿਖਾਵਾਂਗੇ। ਪੱਗ ਨੂੰ ਗਿੱਲੀ ਕਰਕੇ ਇੱਕ ਗਿੱਠ ਇੰਚ ਚੌੜੀ ਪੂਣੀ ਕਰ ਲੈਣੀ ਹੈ। ਫਿਰ ਉਸ ਤੋਂ ਬਾਅਦ ਖੱਬੇ ਪਾਸੇ ਜੂੜਾ ਕਰਕੇ ਤੁਸੀਂ ਇਸ ਢੰਗ ਨਾਲ ਬੇਸ ਸਜਾ ਲੈਣਾ ਹੈ। ਇਸ ਜਗ੍ਹਾ ਤੇ ਤੁਸੀਂ ਦਸਤਾਰ ਸਜਾਉਣੀ ਹੈ ਤੇ ਪਹਿਲੇ ਪੱਲੇ ਨੂੰ ਅੰਦਰ ਫੋਲਡ ਕਰਕੇ ਇਸ ਤਰੀਕੇ ਨਾਲ ਸਾਫ਼ ਕਰਕੇ ਲਾਣਾ ਹੈ। ਉੱਪਰੋਂ ਜੀ ਪੱਲਿਆਂ ਦਾ ਗੈਪ ਆ ਜਿਹੜਾ ਉਹ ਘੱਟ ਰੱਖਣਾ ਹੈ। ਦਸਤਾਰ ਥੋੜੀ ਜਿਹੀ ਗੁਲਾਈ ਦੇ ਵਿੱਚ ਹੋਣੀ ਚਾਹੀਦੀ ਹੈ। ਨਿਚਲੇ ਪੱਲੇ ਜਿਹੜੇ ਉਹ ਵੀ ਤੁਸੀਂ ਘੱਟ ਸਪੇਸ ਤੇ ਰੱਖਣੇ ਨੇ। ਪਿੱਛੇ ਤੱਕ ਸਾਰੇ ਲੜ ਸਾਫ਼ ਕਰਨੇ ਨੇ। ਦਸਤਾਰ ਤੁਹਾਡੀ ਸਾਰੀ ਗੁਲਾਈ ਦੀ ਸ਼ੇਪ ਦੇ ਵਿੱਚ ਹੋਣੀ ਚਾਹੀਦੀ ਹੈ। ਦੋਨੋਂ ਪੱਲੇ ਬਰਾਬਰ ਕਰਕੇ ਤੁਸੀਂ ਸਾਰੇ ਲੜ ਲਗਾਣੇ ਨੇ, ਨਾਲ ਨਾਲ ਸ਼ੇਪ ਨੂੰ ਵੀ ਸਹੀ ਕਰਾਂਗੇ। ਦਸਤਾਰ ਤੁਹਾਡੀ ਸੈਮੀ ਸ਼ੇਪ ਦੇ ਵਿੱਚ ਹੋਣੀ ਚਾਹੀਦੀ ਹੈ ਤੇ ਆਖਰੀ ਲੜ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਕੇ ਸਿਲਾਈ ਨਾਲ ਸਾਰੇ ਪੇਚਾਂ ਨੂੰ ਫਿਰ ਸਾਫ਼ ਕਰ ਲਵਾਂਗੇ ਪਿੱਛੇ ਤੱਕ। ਫਿਰ ਦੂਜੇ ਸ਼ੀਸ਼ੇ ਦੇਖ ਕੇ ਉੱਪਰੋਂ ਹੀ ਸਾਰੇ ਪੇਚਾਂ ਨੂੰ ਸਾਫ਼ ਕਰਾਂਗੇ ਤੇ ਖੱਬੇ ਪਾਸੇ ਵੀ। ਇਸ ਤੋਂ ਬਾਅਦ ਚੋਂ ਕਲਗੀ ਵਾਲੇ ਲੜ ਨੂੰ ਦੋਨਾਂ ਹਿੱਸਿਆਂ ਤੋਂ ਸਾਫ਼ ਕਰਕੇ ਪਿੰਨ ਦੀ ਹੈਲਪ ਨਾਲ ਕਲਗੀ ਨੂੰ ਘੁਮਾ ਕੇ ਲਾ ਦੇਣਾ ਹੈ। ਉੱਪਰੋਂ ਜੀ ਪੱਲੇ ਨੂੰ ਖਿੱਚ ਕੇ ਸਿਰ ਨੂੰ ਚੰਗੀ ਤਰ੍ਹਾਂ ਢੱਕ ਲੈਣਾ ਹੈ। ਫਿਰ ਪਿੱਛੋਂ ਹੀ ਲੁੱਪੀ ਵਾਲਾ ਪੱਲੇ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਅੰਦਰ ਕਰ ਦੇਣਾ ਹੈ। ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।